ਸੋ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਵਾਰਾਣਸੀ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ, ਕਾਂਗਰਸ ਦੇ ਅਜੇ ਰਾਏ ਹੈ ਜੋ ਲੀਡ ਕਰ ਰਹੇ ਨੇ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ, ਵਾਰਾਣਸੀ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਿੱਛੇ ਚੱਲ ਰਹੇ ਨੇ ਅਤੇ ਅਜੇ ਰਾਏ ਜੋ ਕਿ ਕਾਂਗਰਸੀ ਉਮੀਦਵਾਰ ਨੇ ਅੱਗੇ ਚੱਲ ਰਹੇ ਨੇ। ਇਸ ਰਾਏਬਰੇਲੀ ਤੋਂ ਰਾਹੁਲ ਗਾਂਧੀ ਅੱਗੇ ਚੱਲ ਰਹੇ ਨੇ ਤੇ ਭਾਜਪਾ ਦੇ ਜੋ ਉਮੀਦਵਾਰ ਹੈ ਉਹ ਪਿੱਛੇ ਚੱਲ ਰਹੇ। ਸੋ ਇਸ ਵੇਲੇ ਦੀ ਵੱਡੀ ਖਬਰ ਹੈ, ਰਾਏਬਰੇਲੀ ਤੋਂ ਰਾਹੁਲ ਗਾਂਧੀ ਲੀਡ ਕਰ ਰਹੇ ਨੇ, ਅੱਗੇ ਚੱਲ ਰਹੇ ਨੇ, ਬੀਜੇਪੀ ਉਮੀਦਵਾਰ ਹੈ ਜੋ ਪਿੱਛੇ ਚੱਲ ਰਹੇ ਨੇ। ਪਰ ਦੱਸ ਦਈਏ ਕਿ ਪੀਐਮ ਨਰਿੰਦਰ ਮੋਦੀ ਨੂੰ ਵੱਡਾ ਝਟਕਾ ਹੈ, ਕਿਉਂਕਿ ਵਾਰਾਣਸੀ ਦੇ ਵਿੱਚ ਉਹ ਉਧਰੋਂ ਦੀ ਸੀਟ ਤੋਂ ਖੜੇ ਸੀ ਤਾਂ ਉੱਥੋਂ ਦੀ ਅਜੇ ਰਾਏ ਜੋ ਕਿ ਕਾਂਗਰਸੀ ਉਮੀਦਵਾਰ ਨੇ ਉਹ ਅੱਗੇ ਚੱਲ ਰਹੇ ਨੇ ਅਤੇ ਪ੍ਰਧਾਨ ਮੰਤਰੀ ਮੋਦੀ ਪਿੱਛੇ ਚੱਲ ਰਹੇ ਨੇ। ਸੋ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ, ਵਾਰਾਣਸੀ ਤੋਂ ਪੀਐਮ ਮੋਦੀ 6323 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ ਅਤੇ ਕਾਂਗਰਸ ਦੇ ਉਮੀਦਵਾਰ ਵਾਰਾਣਸੀ 'ਚ ਅੱਗੇ ਚੱਲ ਰਹੇ ਤੇ ਉਧਰ ਰਾਹੁਲ ਗਾਂਧੀ 38,000 ਵੋਟਾਂ ਦੇ ਨਾਲ ਰਾਏਬਰੇਲੀ ਤੋਂ ਅੱਗੇ ਚੱਲ ਰਹੇ।